ਲਓ ਜੀ, ਜਿਹੜੇ ਡਰਦੇ ਸੀਗੇ ਸੂਪਰ ਸੀਡਰ ਵਾਲੀ ਕਣਕ ਤੋਂ, ਭਰ ਗਿਆ ਜੀ ਖੇਤ। ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ ਸੀਗੀ ਇਹਦੀ ਪਿੱਛੇ 3-4 ਕੁ ਦਿਨ ਪਹਿਲਾਂ, ਤੇ ਸਾਰੀਆਂ ਲਾਈਨਾਂ ਪ੍ਰੋਪਰ ਐਨ ਫੁੱਲ ਖੇਤ ਭਰ ਗਿਆ ਜੀ। ਇਹ 31 ਤਰੀਕ ਦੀ ਬੀਜੀ ਹੋਈ ਹੈ ਔਰ ਅੱਜ 19-20 ਕੁ ਦਿਨ ਹੋ ਗਏ ਹਨ ਇਹਨੂੰ, ਤੇ ਕੱਲ੍ਹ ਜਾਂ ਪਰਸੋਂ ਨੂੰ ਆਪਾਂ ਨੇ ਇਹਨੂੰ ਪਾਣੀ ਸ਼ੁਰੂ ਕਰ ਦੇਣਾ ਜੀ। ਠੀਕ ਹੈ ਜੀ, ਐਨ ਪੂਰੀ ਜਰਮੀਨੇਸ਼ਨ ਹੋ ਗਈ ਆ। ਥੋੜ੍ਹਾ ਜਿਹਾ ਸਬਰ ਰੱਖਣਾ ਪੈਂਦਾ ਸੂਪਰ ਸੀਡਰ ਵਾਲੀ ਬਿਜਾਈ 'ਚ, ਹੈ ਨਾ। ਵਿੱਚ ਮੈਂ ਦੇਖਿਆ ਜਿਹੜੇ ਵਾਹ ਰਹੇ ਆ, ਬਹੁਤ ਗਲਤ ਕਰ ਰਹੇ ਆ। ਹੁਣ ਮੌਸਮ ਨਾਲ ਝਾੜ ਕਿੰਨਾ ਕੁ ਲੈ ਲੈਣਗੇ ਉਹ, ਹੈ ਨਾ। ਆਹ ਦੇਖੋ, ਦਿਖਦਾ ਕੱਲਾ ਕੱਲਾ ਲਾਈਨ ਦਿਖਦੀ ਦਾਣਾ। ਥੋੜ੍ਹੀ ਜਾਣੀ ਦਿੱਕਤ ਆਪਣੀ ਉਹੀ ਆਈ ਆ ਵੀ ਜ਼ਿਆਦਾ ਥੋੜ੍ਹੀ ਜਿਹੀ ਜ਼ਮੀਨ ਸੈੱਟ ਹੋ ਗਈ, ਪ੍ਰੈਸ ਹੋ ਗਈ ਆ, ਨਹੀਂ ਤਾਂ ਬਹੁਤ ਪਹਿਲਾਂ ਦੀ ਨਿਕਲ ਆਉਣੀ ਸੀਗੀ ਇਹ। ਠੀਕ ਹੈ ਜੀ, ਕਰੋ ਚੈੱਕ। ਤੇ ਇੱਧਰ ਹੈਗੀ ਆਪਣੀ ਜੀ ਆਹ 8 ਤਰੀਕ ਵਾਲੀ, ਹਾਂ, ਇਹ ਵੀ ਸਾਰਾ ਖੇਤ ਪ੍ਰੋਪਰ ਨਿਕਲਿਆ ਆ, ਭਰ ਗਿਆ। ਫੋਨ 'ਚ ਥੋੜ੍ਹਾ ਜਿਹਾ ਘੱਟ ਲੱਗਦਾ ਹੋਣਾ ਤੁਹਾਨੂੰ ਦਿਖਣੇ ਨੂੰ, ਹੈ ਨਾ। ਆਹ ਕਰੋ ਲਾਈਨਾਂ ਚੈੱਕ ਇਹਦੀਆਂ ਵੀ, ਹੈ ਨਾ। ਦੇਖੋ ਜੀ, ਦਿਖਦੀ ਕੱਲੀ ਕੱਲੀ ਲਾਈਨ ਇਹਦੀ। ਥੋੜ੍ਹਾ ਜਿਹਾ ਸਬਰ ਕਰਨਾ ਪੈਂਦਾ। ਹੁਣ ਆਹ 20 ਦਿਨ ਬਾਅਦ ਖੇਤ ਭਰਿਆ, ਹੈ ਨਾ, ਹੁਣ ਨੂੰ ਤਾਂ ਫਿਰ ਹਰੇਕ ਹੀ ਇੱਦਾਂ ਵਾਹ ਦੇਵੇ ਇਹਨੂੰ। ਮੌਸਮ ਦਾ ਵੀ ਫਰਕ ਆ ਥੋੜ੍ਹਾ ਜਿਹਾ। ਇਹ ਕਣਕ ਸੂਪਰ ਸੀਡਰ ਵਾਲੀ ਮਨ ਚਾਹੇ ਜਿਵੇਂ ਮਰਜ਼ੀ ਕਰ ਲਓ, ਡੂੰਘੀ ਜਾਂਦੀ ਆ ਇਹ। ਨੰਬਰ 2 ਤੇ ਇਹ ਡਾਕਰ ਜ਼ਮੀਨ 'ਚ ਬਿਨਾਂ ਉਹ ਤੋਂ ਹੀ ਬੀਜਣ ਦਾ ਫਾਇਦਾ ਆਪਾਂ ਨੂੰ, ਪਿੱਛੇ ਰੁੱਲੇ ਦਾ। ਠੀਕ ਹੈ ਜੀ, ਦਿਖਾਓ ਕਿੱਥੇ ਕਮੀ ਹੈ ਹੁਣ ਇਹਦੀ ਕਣਕ ਦੀ, ਹੈ ਨਾ। ਬਾਕੀ ਗਾਹਾਂ ਵੀ ਅਪਡੇਟ ਦੇਵਾਂਗੇ ਤੁਹਾਨੂੰ ਸਾਰੀ, ਜਿੰਨੀ ਕੁ ਆਪਾਂ ਨੂੰ ਨੌਲੇਜ ਆ। ਬਾਕੀ ਥੋੜ੍ਹਾ ਜਿਹਾ ਸਬਰ ਕਰੋ, ਵਾਹੁਣ ਵੂਹਣ ਦਾ ਕੋਈ ਚੱਕਰ ਨਹੀਂ ਹੈਗਾ, ਬਰਾਬਰ ਵਧੀਆ ਹੀ ਝਾੜ ਦਊਗੀ ਦੂਈ ਨਾਲੋਂ ਇਹ, ਜ਼ੀਰੋ ਟਿਲਰ ਹੈਪੀ ਸੀਡਰ ਨਾਲੋਂ। ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ।